ਘਰ ਵਿੱਚ ਰੱਖਿਆ ਸੀ ਵਿਆਹ, ਚਾਵਾਂ ਨਾਲ ਲੈਣ ਗਏ ਸੀ ਸਬਜ਼ੀ ਮੰਡੀ ਦੇ ਵਿੱਚੋਂ, ਲੇਕਿਨ ਰਸਤੇ ਦੇ ਵਿੱਚ ਵਰਤ ਗਿਆ ਭਾਣਾ, ਜਿਹਨੂੰ ਦੇਖ ਕੇ ਹਰੇਕ ਕਿਸੇ ਦੀ ਰੂਹ ਕੰਬ ਗਈ। ਜੀ ਹਾਂ, 16 ਸਾਲ ਦਾ ਪੁੱਤ ਔਰ ਨਾਲ ਉਸ ਦਾ ਪਿਓ, ਜਿਹੜਾ ਕਿ ਦਰਦਨਾਕ ਹਾਦਸੇ ਦਾ ਸ਼ਿਕਾਰ ਹੋ ਚੁੱਕਾ ਆ। ਟਿੱਪਰ ਹੈਗਾ ਸੀ, ਉਹਦੇ ਨਾਲ ਹਾਦਸਾ ਹੋ ਚੁੱਕਾ ਹੈ, ਜਿਹਦੇ ਕਰਕੇ ਮੌਕੇ ਤੇ ਹੀ ਦੋਵਾਂ ਪਿਓ ਪੁੱਤਾਂ ਦੀ ਦਰਦਨਾਕ ਮੌਤ ਜਿਹੜੀ ਹੋ ਚੁੱਕੀ ਗਈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ, ਘਰ ਦੇ ਵਿੱਚ ਮਾਤਮ ਛਾ ਚੁੱਕਾ, ਕਿਉਂਕਿ ਘਰ ਦੇ ਵਿੱਚ ਤਾਂ ਪਹਿਲਾਂ ਖੁਸ਼ੀਆਂ ਦਾ ਮਾਹੌਲ ਬਣਿਆ ਹੋਇਆ ਸੀ। ਭਤੀਜੀ ਦਾ ਵਿਆਹ ਰੱਖਿਆ ਹੋਇਆ ਸੀ ਕਿ ਸਬਜ਼ੀ ਲੈਣ ਲਈ ਮੰਡੀ 'ਚ ਜਾ ਰਹੇ ਸੀ ਦੋਵੇਂ ਪਿਓ ਪੁੱਤ, ਲੇਕਿਨ ਰਸਤੇ ਦੇ ਵਿੱਚ ਇਸ ਤਰ੍ਹਾਂ ਦਾ ਹਾਦਸਾ ਹੋ ਗਿਆ ਤੇ ਫਿਰ ਤੁਸੀਂ ਆਪ ਹੀ ਅੰਦਾਜ਼ਾ ਲਾਓ, ਖੁਸ਼ੀਆਂ ਬਦਲ ਗਈਆਂ ਮਾਤਮ ਦੇ ਵਿੱਚ ਤੇ ਪਿੰਡ ਦੇ ਵਿੱਚ ਛਾ ਗਈ ਸ਼ੋਕ ਦੀ ਲਹਿਰ। ਜੀ ਹਾਂ, ਜਲੰਧਰ ਦੇ ਨਕੋਦਰ ਸ਼ਹਿਰ ਦੇ ਲਾਗੇ ਪਿੰਡ ਦੀ ਖਬਰ ਦੱਸੀ ਜਾ ਰਹੀ ਹੈ, ਜਿੱਥੇ ਕਿ ਇਹ ਦਰਦਨਾਕ ਹਾਦਸਾ ਜਿਹੜਾ ਹੋਇਆ, ਜਿਹਨੂੰ ਸੁਣ ਕੇ, ਦੇਖ ਕੇ ਤੇ ਹਰੇਕ ਕਿਸੇ ਦੀ ਰੂਹ ਕੰਬ ਗਈ ਹੈ, ਕਿਉਂਕਿ ਪਿਓ ਪੁੱਤ ਇਸ ਤਰ੍ਹਾਂ ਦੇ ਦਰਦਨਾਕ ਹਾਦਸੇ ਦੇ ਨਾਲ ਸ਼ਿਕਾਰ ਹੋਣ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ ਹੈ। ਇਸ ਤੋਂ ਬਾਅਦ ਇਲਾਕੇ ਦੇ ਹਰ ਪਾਸੇ ਸਨਸਨੀ ਫੈਲ ਚੁੱਕੀ ਹੈ। ਕੀ ਕਹਿਣਾ ਤੁਹਾਡਾ ਇਸ ਬਾਰੇ ਵੀਡੀਓ ਦਾ, ਕਮੈਂਟ ਕਰਕੇ ਜਰੂਰ ਦੱਸਿਓ।
ਸਬਜ਼ੀ ਲੈਣ ਆਏ ਸੀਗੇ।
ਅੱਛਾ ਜੀ।
ਅਸੀਂ ਇਕੱਠੇ ਹੀ ਤੁਰੇ ਆਉਂਦੇ ਸੀਗੇ।
ਜੀ।
ਇਹ ਮੇਰੇ ਨਾਲੋਂ ਜਿੱਦਾਂ 20 ਕਰਮਾਂ ਪਿੱਛੇ।
ਜੀ।
ਤੇ ਮੈਂ ਮੂਹਰੇ ਸੀਗਾ।
ਜੀ।
ਤੇ ਮੈਂ ਜਿੱਦਾਂ ਇੱਥੇ ਆ ਕੇ ਮੈਂ ਪਿੱਛਾ ਮੁੜ ਕੇ ਨਹੀਂ ਦੇਖਿਆ, ਮੈਂ ਤੁਰਿਆ ਜਾਣਾ ਆਪਦੇ ਧਿਆਨ 'ਚ ਤਾਂ।
ਅੱਛਾ ਜੀ।
ਮੂਹਰੇ ਵੀ ਦੇਖਣਾ ਹੁੰਦਾ, ਇੱਧਰੋਂ ਵੀ ਗੱਡੀ ਆਵੇ, ਤਾਂ ਮੈਂ ਆਪਦੇ ਧਿਆਨ 'ਚ ਤੁਰਿਆ ਜਾਂਦਾ।
ਜੀ।
ਜਦੋਂ ਮੈਂ ਪਿੱਛੇ ਗਾਂਹ ਜਾ ਕੇ ਪਿਛਲਾ ਚੌਂਕ ਫੋਨ ਕੀਤਾ ਜਾ ਕੇ, ਮੈਂ ਕਿਹਾ ਵੀ ਪਿੱਛੇ ਆਏ ਨਹੀਂ ਮਗਰ, ਵੀ ਕਿੱਥੇ ਰਹਿ ਗਏ ਆ।
ਜੀ।
ਫੋਨ ਕੀਤਾ, ਫੋਨ ਚੱਕ ਨਹੀਂ ਹੋਇਆ।
ਜੀ।
ਚਾਰ ਪੰਜ ਵਾਰੀ ਮੈਂ ਫੋਨ ਲਾਇਆ।
ਅੱਛਾ ਜੀ।
ਫਿਰ ਮੈਂ ਪਿੰਡ ਲਾਇਆ, ਮੈਂ ਕਿਹਾ ਵੀ ਫੋਨ ਨਹੀਂ ਚੱਕਣ ਰਹੇ, ਤੇ ਉਹਨਾਂ ਦਾ ਨੰਬਰ ਹੋਰ ਵੀ ਕੋਈ ਹੈਗਾ ਕਿ ਜਾਂ ਉਹੀ ਨੰਬਰ ਸੀਗਾ?
ਜੀ।
ਤੇ ਜਦੋਂ ਮੈਂ ਪਿੱਛੇ ਆ ਕੇ ਹੌਲੀ ਹੌਲੀ ਮੈਂ ਆਉਣਾ ਆ, ਦੇਖਦਾ ਜਾਂਦਾ ਵੀ ਕਿਸੇ ਦੇ ਵਿੱਚ ਤਾਂ ਨਹੀਂ ਵੱਜ ਵੁੱਜ ਗਏ ਇਹ।
ਅੱਛਾ ਜੀ।
ਤੇ ਜਦੋਂ ਮੈਨੂੰ ਉਹ ਉੱਥੋਂ ਪਤਾ ਲੱਗਾ ਤੇ ਫਿਰ ਮੈਂ ਇੱਥੇ ਆ ਕੇ।
ਮਾਮਲਾ ਇਹ ਟਰਾਲਾ ਹੁੰਦਾ ਪਿਆ ਸੀ ਨਕੋਦਰ ਸਾਈਡ ਤੋਂ।
ਜੀ।
ਤੇ ਇਹ ਮੁੰਡੇ ਜਾਂਦੇ, ਇਹਨਾਂ ਦੇ ਘਰ ਵਿਆਹ ਸੀਗਾ, ਸਬਜ਼ੀ ਲੈਣ ਜਾ ਰਹੇ ਸੀਗੇ।
ਜੀ।
ਤੇ ਇਹ ਕੂੜੇ ਵਾਲੇ ਡੰਪ ਦੇ ਲਾਗੇ ਤੇ ਟਰਾਲੇ ਦੀ ਸਾਈਡ ਵੱਜੀ ਇਹਨਾਂ ਨੂੰ ਤੇ ਇਹ ਡਿੱਗ ਅੰਦਰ ਨੂੰ ਪਏ ਨੇ ਤੇ ਇਹਨਾਂ ਦੇ ਉੱਤੋਂ ਦੀ ਟਰਾਲੇ ਦੇ ਟਾਇਰ ਲੰਘ ਗਏ।
ਅੱਛਾ ਜੀ।
ਦੋਨੋਂ ਜਸਵੀਰ ਸਿੰਘ ਪੁੱਤਰ ਸੋਹਣ ਸਿੰਘ।
ਜੀ।
ਜਸਵੀਰ ਪੁੱਤਰ ਸੋਹਣ ਵਾਸੀ ਪਿੰਡ ਹੇਰਾ ਨਕੋਦਰ।
ਜੀ। ਜੀ।
ਤੇ ਕਰਮਨ ਹੈ ਮੁੰਡਾ।
ਜੀ।
ਬੇਟਾ ਹੀ ਇਹਨਾਂ ਦਾ। ਪਿਓ ਪੁੱਤ ਹੀ ਸੀਗੇ ਦੋਨੋਂ, ਸਬਜ਼ੀ ਲੈਣ ਜਾ ਰਹੇ ਸੀ।
ਅੱਛਾ ਜੀ।
ਘਰ ਦੇ ਵਿਆਹ ਹੋਣ ਕਰਕੇ।
ਅੱਛਾ ਜੀ।
ਤੇ ਕਿੰਨੇ ਬੰਦੇ ਸੀਗੇ ਟੋਟਲ ਜਿਹੜੇ ਸਰ, ਜਿਹਨਾਂ ਡੈਥ ਹੋਈ ਹੈ?
ਦੋ ਜਾਣੇ ਸੀਗੇ ਇਹਨਾਂ ਦੇ, ਤਿੰਨ ਜਾਣੇ ਸੀਗੇ। ਇੱਕ ਇਹਨਾਂ ਦਾ ਜਿਹੜਾ ਜਸਵੀਰ ਦਾ ਜੀਜਾ, ਉਹ ਵੀ ਨਾਲ ਸੀਗਾ, ਉਹਨਾਂ ਦਾ ਬਚਾਅ ਹੋ ਗਿਆ, ਪਿੱਛੇ ਸੀਗੇ ਦੂਸਰੇ ਅਲੱਗ ਮੋਟਰਸਾਈਕਲ ਦੇ ਉੱਤੇ।
ਜੀ। ਅੱਛਾ ਜੀ।
ਤਾਂ ਕਰਕੇ ਉਹਨਾਂ ਦਾ ਉਹ ਪਿੱਛੇ ਆ ਰਿਹਾ ਸੀਗਾ, ਉਹਦੇ ਕਰਕੇ ਉਹਦਾ ਬਚਾਅ ਹੋ ਗਿਆ।
ਅੱਛਾ ਜੀ।
ਇਹ ਫੇਟ ਵੱਜਣ ਦੇ ਨਾਲ ਅੰਦਰ ਨੂੰ ਡਿੱਗ ਪਏ, ਉੱਤੋਂ ਦੇ ਟਰਾਲਾ ਲੰਘਣ ਦੇ ਨਾਲ ਬਹੁਤ ਬੁਰੀ ਤਰ੍ਹਾਂ ਕੁਚਲੇ ਗਏ।
ਜੀ।
ਬੰਦਾ ਫੜਿਆ ਗਿਆ ਟਰਾਲਾ ਜਿਹੜਾ ਸੀਗਾ?
ਟਰਾਲਾ ਤੇ ਘੇਰ ਲਿਆ ਗਿਆ ਤੇ ਟਰਾਲੇ ਨੂੰ ਡਰਾਈਵਰ ਜਿਹੜਾ ਉਹ